ਅਹਿਮ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਗਜੀਤ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਅੱਜ 10 ਮਿੰਟ ਤੱਕ ਅਚਾਨਕ ਬੇਹੋਸ਼ ਰਹੇ, ਜਿਸ ਤੋਂ ਬਾਅਦ ਹਰ ਕੋਈ ਹੁਣ ਖਨੌਰੀ ਬਾਰਡਰ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਚੁੱਕਿਆ। ਸਿਮਰਜੀਤ ਸਿੰਘ ਮਾਨ ਸਾਬਕਾ ਐਮਪੀ ਵੀ ਜਗਜੀਤ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਤੇ ਦੂਜੇ ਪਾਸੇ ਸਿੱਧੂ ਮੂਸੇਵਾਲਾ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੀ ਅੱਜ ਜਗਜੀਤ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਡੱਲੇਵਾਲ ਦਾ ਹਾਲ ਜਾਣਿਆ, ਜਿਸ ਤੋਂ ਬਾਅਦ ਹਰ ਕੋਈ ਡੱਲੇਵਾਲ ਦਾ ਹਾਲ ਜਾਣਨ ਤੋਂ ਬਾਅਦ ਚਿੰਤਾ ਜ਼ਾਹਰ ਕਰ ਰਿਹਾ। ਭਾਵੇਂ ਕਿ ਕੋਈ ਸਮਾਜ ਸੇਵੀ ਹੈ, ਭਾਵੇਂ ਕੋਈ ਸਿਆਸਤਦਾਨ ਹੈ, ਭਾਵੇਂ ਕੋਈ ਕਲਾਕਾਰ ਹੈ, ਤਾਂ ਹਰ ਕੋਈ ਜਗਜੀਤ ਡੱਲੇਵਾਲ ਦੀ ਸਿਹਤ ਦਾ ਹਾਲ ਜਾਣ ਕੇ ਉਸ ਦੇ ਉੱਤੇ ਚਿੰਤਾ ਜ਼ਾਹਰ ਕਰ ਰਿਹਾ। ਸੁਪਰੀਮ ਕੋਰਟ ਤੱਕ ਦੇ ਵੱਲੋਂ ਜਿਹੜੀ ਡੱਲੇਵਾਲ ਦੀ ਸਿਹਤ ਬਾਰੇ ਚਿੰਤਾ ਜ਼ਾਹਰ ਕੀਤੀ ਆ, ਤਾਂ ਲਗਾਤਾਰ ਹਰ ਕੋਈ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚ ਰਿਹਾ। ਸਾਬਕਾ ਐਮਪੀ ਸਿਮਰਜੀਤ ਮਾਨ ਵੀ ਪਹੁੰਚੇ ਨੇ, ਸਿੱਧੂ ਮੂਸੇਵਾਲਾ ਦੇ ਪਿਤਾ ਤੇ ਮਾਤਾ ਵੀ ਉੱਥੇ ਪਹੁੰਚੇ ਨੇ। ਲਗਾਤਾਰ ਹਰ ਕੋਈ ਪਹੁੰਚ ਰਿਹਾ ਤੇ ਆਖਰ ਕਦੋਂ ਤੱਕ ਇਸ ਤਰੀਕੇ ਦੇ ਦ੍ਰਿਸ਼ ਦੇਖਣ ਨੂੰ ਮਿਲਣਗੇ, ਕਦੋਂ ਤੱਕ ਇਸ ਤਰੀਕੇ ਦੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ? ਜਿਸ ਤਰੀਕੇ ਨਾਲ ਅੱਜ ਅਚਾਨਕ ਡੱਲੇਵਾਲ ਦੀ ਸਿਹਤ ਵਿਗੜੀ ਆ, ਉਸ ਤੋਂ ਜ਼ਿਆਦਾ ਫਿਕਰ ਵੱਧ ਗਈ। ਹਾਲਾਂਕਿ ਬੀਤੀ ਰਾਤ ਜਿਹੜਾ ਆ ਸਖਤ ਪਹਿਰਾ ਜਿਹੜਾ ਦਿੱਤਾ ਗਿਆ ਸੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਪ੍ਰਸ਼ਾਸਨ ਡੱਲੇਵਾਲ ਨੂੰ ਚੱਕ ਸਕਦਾ ਉੱਥੋਂ, ਕਿਉਂਕਿ ਜਿਸ ਤਰੀਕੇ ਨਾਲ ਜਦੋਂ ਐਲਾਨ ਹੋਇਆ ਸੀ 24 ਦਿਨ ਪਹਿਲਾਂ ਕਿ ਜਗਜੀਤ ਡੱਲੇਵਾਲ ਮਰਨ ਵਰਤ ਉੱਤੇ ਬੈਠਣਗੇ, ਤਾਂ ਉਸ ਵੇਲੇ ਪੰਜਾਬ ਦੀ ਪੁਲਿਸ ਨੇ ਜਗਜੀਤ ਡੱਲੇਵਾਲ ਨੂੰ ਟਰਾਲੀ ਦੇ ਵਿੱਚੋਂ ਹੀ ਚੱਕ ਕੇ ਲੈ ਜਾਂਦਾ ਗਿਆ। ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਸਾਰੇ ਪਾਸੇ ਇਸ ਗੱਲ ਨੂੰ ਫੈਲਾ ਦਿੱਤਾ, ਮੀਡੀਆ ਦੇ ਵਿੱਚ ਚਰਚਾਵਾਂ ਆ ਗਈਆਂ, ਫਿਰ ਜਿਹੜਾ ਆ ਆਲਾ ਅਧਿਕਾਰੀਆਂ ਦਾ ਬਿਆਨ ਆ ਗਿਆ ਕਿ ਉਸ ਦਾ ਤਾਂ ਇਲਾਜ ਚੱਲ ਰਿਹਾ, ਡੀਐਮਸੀ ਹਸਪਤਾਲ ਦੇ ਵਿੱਚ ਚੈਕਿੰਗ ਦੇ ਲਈ ਲਿਜਾਇਆ ਗਿਆ ਉਸ ਨੂੰ। ਪਰ ਸਵਾਲ ਜ਼ਰੂਰ ਖੜੇ ਹੋਏ ਨੇ ਕਿ ਇਸ ਤਰੀਕੇ ਨਾਲ ਚੈਕਿੰਗ ਕਰਨ ਦੇ ਲਈ ਲਿਜਾਇਆ ਜਾਂਦਾ, ਧੱਕੇ ਨਾਲ ਜਬਰੀ ਟਰਾਲੀ ਦਾ ਦਰਵਾਜ਼ਾ ਤੋੜ ਕੇ ਲਿਜਾਣਾ ਕਿੰਨਾ ਕੁ ਵਾਜਿਬ ਹੈ? ਤਾਂ ਫਿਰ ਬਾਅਦ ਦੇ ਵਿੱਚ ਕਿਸਾਨ ਜਿਹੜੇ ਇਕੱਠੇ ਹੋ ਕੇ ਡੀਐਮਸੀ ਹਸਪਤਾਲ ਦੇ ਵਿੱਚ ਪਹੁੰਚੇ, ਉੱਥੋਂ 2 ਦਿਨਾਂ ਬਾਅਦ ਜਿਹੜੇ ਨੇ ਜਗਜੀਤ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਲਿਆਂਦਾ ਗਿਆ। ਪਹਿਲਾਂ ਡੱਲੇਵਾਲ ਦੀ ਥਾਂ ਦੇ ਉੱਤੇ ਹਰਦੋ ਝੰਡੇ ਜਿਹੜੇ ਨੇ ਮਰਨ ਵਰਤ ਦੇ ਉੱਤੇ ਬੈਠੇ, ਪਰ ਬਾਅਦ ਦੇ ਵਿੱਚ ਜਗਜੀਤ ਡੱਲੇਵਾਲ ਬੈਠ ਕੇ ਮਰਨ ਵਰਤ ਉੱਤੇ ਹੁਣ 24ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਲਗਾਤਾਰ ਉਹਨਾਂ ਨੂੰ ਮਿਲਣ ਦੇ, ਉਹਨਾਂ ਨੂੰ ਚਾਹਣ ਵਾਲੇ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ। ਤਸਵੀਰਾਂ ਲਗਾਤਾਰ ਦਿਖਾਉਂਦੇ ਤੁਹਾਨੂੰ। ਇਹ ਅਹਿਮ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਗਜੀਤ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਅੱਜ 10 ਮਿੰਟ ਤੱਕ ਅਚਾਨਕ ਬੇਹੋਸ਼ ਰਹੇ, ਜਿਸ ਤੋਂ ਬਾਅਦ ਹਰ ਕੋਈ ਹੁਣ ਖਨੌਰੀ ਬਾਰਡਰ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਚੁੱਕਿਆ। ਸਿਮਰਜੀਤ ਸਿੰਘ ਮਾਨ ਸਾਬਕਾ ਐਮਪੀ ਵੀ ਜਗਜੀਤ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਤੇ ਦੂਜੇ ਪਾਸੇ ਸਿੱਧੂ ਮੂਸੇਵਾਲਾ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੀ ਅੱਜ ਜਗਜੀਤ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਡੱਲੇਵਾਲ ਦਾ ਹਾਲ ਜਾਣਿਆ, ਜਿਸ ਤੋਂ ਬਾਅਦ ਹਰ ਕੋਈ ਡੱਲੇਵਾਲ ਦਾ ਹਾਲ ਜਾਣਨ ਤੋਂ ਬਾਅਦ ਚਿੰਤਾ ਜ਼ਾਹਰ ਕਰ ਰਿਹਾ। ਭਾਵੇਂ ਕਿ ਕੋਈ ਸਮਾਜ ਸੇਵੀ ਹੈ, ਭਾਵੇਂ ਕੋਈ ਸਿਆਸਤਦਾਨ ਹੈ, ਭਾਵੇਂ ਕੋਈ ਕਲਾਕਾਰ ਹੈ, ਤਾਂ ਹਰ ਕੋਈ ਜਗਜੀਤ ਡੱਲੇਵਾਲ ਦੀ ਸਿਹਤ ਦਾ ਹਾਲ ਜਾਣ ਕੇ ਉਸ ਦੇ ਉੱਤੇ ਚਿੰਤਾ ਜ਼ਾਹਰ ਕਰ ਰਿਹਾ। ਸੁਪਰੀਮ ਕੋਰਟ ਤੱਕ ਦੇ ਵੱਲੋਂ ਜਿਹੜੀ ਡੱਲੇਵਾਲ ਦੀ ਸਿਹਤ ਬਾਰੇ ਚਿੰਤਾ ਜ਼ਾਹਰ ਕੀਤੀ ਆ, ਤਾਂ ਲਗਾਤਾਰ ਹਰ ਕੋਈ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚ ਰਿਹਾ। ਸਾਬਕਾ ਐਮਪੀ ਸਿਮਰਜੀਤ ਮਾਨ ਵੀ ਪਹੁੰਚੇ ਨੇ, ਸਿੱਧੂ ਮੂਸੇਵਾਲਾ ਦੇ ਪਿਤਾ ਤੇ ਮਾਤਾ ਵੀ ਉੱਥੇ ਪਹੁੰਚੇ ਨੇ। ਲਗਾਤਾਰ ਹਰ ਕੋਈ ਪਹੁੰਚ ਰਿਹਾ ਤੇ ਆਖਰ ਕਦੋਂ ਤੱਕ ਇਸ ਤਰੀਕੇ ਦੇ ਦ੍ਰਿਸ਼ ਦੇਖਣ ਨੂੰ ਮਿਲਣਗੇ, ਕਦੋਂ ਤੱਕ ਇਸ ਤਰੀਕੇ ਦੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ? ਜਿਸ ਤਰੀਕੇ ਨਾਲ ਅੱਜ ਅਚਾਨਕ ਡੱਲੇਵਾਲ ਦੀ ਸਿਹਤ ਵਿਗੜੀ ਆ, ਉਸ ਤੋਂ ਜ਼ਿਆਦਾ ਫਿਕਰ ਵੱਧ ਗਈ। ਹਾਲਾਂਕਿ ਬੀਤੀ ਰਾਤ ਜਿਹੜਾ ਆ ਸਖਤ ਪਹਿਰਾ ਜਿਹੜਾ ਦਿੱਤਾ ਗਿਆ ਸੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਪ੍ਰਸ਼ਾਸਨ ਡੱਲੇਵਾਲ ਨੂੰ ਚੱਕ ਸਕਦਾ ਉੱਥੋਂ, ਕਿਉਂਕਿ ਜਿਸ ਤਰੀਕੇ ਨਾਲ ਜਦੋਂ ਐਲਾਨ ਹੋਇਆ ਸੀ 24 ਦਿਨ ਪਹਿਲਾਂ ਕਿ ਜਗਜੀਤ ਡੱਲੇਵਾਲ ਮਰਨ ਵਰਤ ਉੱਤੇ ਬੈਠਣਗੇ, ਤਾਂ ਉਸ ਵੇਲੇ ਪੰਜਾਬ ਦੀ ਪੁਲਿਸ ਨੇ ਜਗਜੀਤ ਡੱਲੇਵਾਲ ਨੂੰ ਟਰਾਲੀ ਦੇ ਵਿੱਚੋਂ ਹੀ ਚੱਕ ਕੇ ਲੈ ਜਾਂਦਾ ਗਿਆ। ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਸਾਰੇ ਪਾਸੇ ਇਸ ਗੱਲ ਨੂੰ ਫੈਲਾ ਦਿੱਤਾ, ਮੀਡੀਆ ਦੇ ਵਿੱਚ ਚਰਚਾਵਾਂ ਆ ਗਈਆਂ, ਫਿਰ ਜਿਹੜਾ ਆ ਆਲਾ ਅਧਿਕਾਰੀਆਂ ਦਾ ਬਿਆਨ ਆ ਗਿਆ ਕਿ ਉਹ ਤਾਂ ਉਸ ਦਾ ਤਾਂ ਇਲਾਜ ਚੱਲ ਰਿਹਾ, ਡੀਐਮਸੀ ਹਸਪਤਾਲ ਦੇ ਵਿੱਚ ਚੈਕਿੰਗ ਦੇ ਲਈ ਲਿਜਾਇਆ ਗਿਆ ਉਸ ਨੂੰ। ਪਰ ਸਵਾਲ ਜ਼ਰੂਰ ਖੜੇ ਹੋਏ ਨੇ ਕਿ ਇਸ ਤਰੀਕੇ ਨਾਲ ਚੈਕਿੰਗ ਕਰਨ ਦੇ ਲਈ ਲਿਜਾਇਆ ਜਾਂਦਾ, ਧੱਕੇ ਨਾਲ ਜਬਰੀ ਟਰਾਲੀ ਦਾ ਦਰਵਾਜ਼ਾ ਤੋੜ ਕੇ ਲਿਜਾਣਾ ਕਿੰਨਾ ਕੁ ਵਾਜਿਬ ਹੈ? ਤਾਂ ਫਿਰ ਬਾਅਦ ਦੇ ਵਿੱਚ ਕਿਸਾਨ ਜਿਹੜੇ ਇਕੱਠੇ ਹੋ ਕੇ ਡੀਐਮਸੀ ਹਸਪਤਾਲ ਦੇ ਵਿੱਚ ਪਹੁੰਚੇ, ਉੱਥੋਂ 2 ਦਿਨਾਂ ਬਾਅਦ ਜਿਹੜੇ ਨੇ ਜਗਜੀਤ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਲਿਆਂਦਾ ਗਿਆ। ਪਹਿਲਾਂ ਡੱਲੇਵਾਲ ਦੀ ਥਾਂ ਦੇ ਉੱਤੇ ਹਰਦੋ ਝੰਡੇ ਜਿਹੜੇ ਨੇ ਮਰਨ ਵਰਤ ਦੇ ਉੱਤੇ ਬੈਠੇ, ਪਰ ਬਾਅਦ ਦੇ ਵਿੱਚ ਜਗਜੀਤ ਡੱਲੇਵਾਲ ਬੈਠ ਕੇ ਮਰਨ ਵਰਤ ਉੱਥੇ ਹੁਣ 24ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਲਗਾਤਾਰ ਉਹਨਾਂ ਨੂੰ ਮਿਲਣ ਦੇ, ਉਹਨਾਂ ਨੂੰ ਚਾਹਣ ਵਾਲੇ ਖਨੌਰੀ ਬਾਰਡਰ ਦੇ ਉੱਤੇ।